ਗੁਰੂ ਨਾਨਕ ਦੇਵ ਸਾਹਿਬ ਨੇ ਭਾਈ ਲਾਲੋ ਦਾ ਦਰਵਾਜ਼ਾ ਖੜਕਾਇਆ ਐਮਨਾਬਾਦ। ਤੇ ਹੁਣ ਭਾਈ ਲਾਲੋ ਤੇ ਬੜੇ ਗਰੀਬ ਸਨ, ਲੱਕੜ ਦਾ ਕੰਮ ਕਰਦੇ ਸੀ। ਲੱਕੜ ਨੂੰ ਘੜਨਾ ਔਰ ਲੱਕੜ ਤੋਂ ਕਈ ਚੀਜ਼ਾਂ ਬਣਾਉਣੀਆਂ, ਉਹਦੇ ਨਾਲ ਪਰਿਵਾਰ ਦਾ ਗੁਜ਼ਾਰਾ ਚੱਲਦਾ ਸੀ। ਹੁਣ ਐਮਨਾਬਾਦ ਵਿੱਚ ਵੱਡੇ ਵੱਡੇ ਘਰ ਵੀ ਸਨ, ਮਲਕ ਭਾਗੋ ਵਰਗੇ ਵੀ ਸਨ, ਪਰ ਗੁਰੂ ਨਾਨਕ ਦੇਵ ਸਾਹਿਬ ਨਹੀਂ ਗਏ ਉਹਨਾਂ ਦੇ ਘਰ। ਦਰਵਾਜ਼ਾ ਖੜਕਾਇਆ ਭਾਈ ਲਾਲੋ ਦਾ ਤੇ ਭਾਈ ਲਾਲੋ ਦੇ ਘਰ ਵਿੱਚ ਠਹਿਰੇ। ਕੱਲਾ ਠਹਿਰੇ ਨਹੀਂ, ਇੰਨਾ ਮਾਣ ਦਿੱਤਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਨਾ ਭਾਈ ਲਾਲੋ ਦਾ 7 ਵਾਰੀ ਨਾਮ ਆਇਆ, 7 ਵਾਰ। ਜੈਸੀ ਮੈਂ ਆਵੈ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਇਹ ਜਿਹੜਾ ਸ਼ਬਦ ਹੈ ਨਾ, ਜਿਹੜੀਆਂ ਪੰਕਤੀਆਂ ਅਸੀਂ ਪੜ੍ਹਦੇ ਹਾਂ, 7 ਵਾਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਭਾਈ ਲਾਲੋ ਦਾ ਜ਼ਿਕਰ ਕੀਤਾ ਹੈ ਤੇ ਮਲਕ ਭਾਗੋ ਦਾ ਨਾਮ ਪੂਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਇੱਕ ਵਾਰ ਵੀ ਨਹੀਂ ਆਇਆ। ਮਲਕ ਭਾਗੋ ਉਸ ਸ਼ਹਿਰ ਦਾ ਸਭ ਤੋਂ ਜ਼ਿਆਦਾ ਅਮੀਰ ਬੰਦਾ ਸੀ ਤੇ ਭਾਈ ਲਾਲੋ ਜੀ ਉਸ ਨਗਰ ਦੇ ਗਰੀਬ ਬੰਦਿਆਂ ਦੇ ਵਿੱਚੋਂ ਸਨ। ਪਰ ਇੰਨਾ ਸਤਿਕਾਰ ਕਿਉਂ ਦਿੱਤਾ? ਕਿਉਂਕਿ ਭਾਈ ਲਾਲੋ ਦੇ ਅੰਦਰ ਬੜਾ ਪ੍ਰੇਮ ਸੀ, ਬੜਾ ਸਤਿਕਾਰ ਸੀ ਉਹਨਾਂ 'ਚ, ਔਰ ਉਹ ਗੁਰਬਾਣੀ ਨਾਲ, ਗੁਰੂ ਘਰ ਨਾਲ ਜੁੜੇ ਹੋਏ ਸਨ। ਸੋ ਇਸ ਕਰਕੇ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਸਾਹਿਬ ਭਾਈ ਲਾਲੋ ਦੇ ਘਰ 'ਚ ਗਏ। ਜਦੋਂ ਦਰਵਾਜ਼ਾ ਖੜਕਾਇਆ ਤੇ ਭਾਈ ਲਾਲੋ ਜੀ ਨੇ ਨਾ, ਲੱਕੜ ਦਾ ਦਰਵਾਜ਼ਾ ਸੀ, ਉਹਦੀ ਵਿਰਲ ਵਿੱਚੋਂ ਵੇਖਿਆ ਵੀ ਕੌਣ ਆਏ ਨੇ ਤੇ ਪੁੱਛਿਆ ਤੁਸੀਂ ਕੌਣ? ਕਿਉਂਕਿ ਪਹਿਲੀ ਵਾਰ ਗੁਰੂ ਨਾਨਕ ਦੇਵ ਸਾਹਿਬ ਗਏ ਸੀ ਉਹਨਾਂ ਦੇ ਘਰ 'ਚ। ਤੇ ਕਿਹਾ ਭਾਈ ਮਰਦਾਨਾ ਜੀ ਨੇ ਵੀ ਗੁਰੂ ਨਾਨਕ ਸਾਹਿਬ ਆਏ ਨੇ। ਦਰਵਾਜ਼ਾ ਖੋਲ੍ਹਿਆ, ਚਰਨਾਂ 'ਚ ਢਹਿ ਪਏ ਭਾਈ ਲਾਲੋ ਜੀ। ਤੇ ਘਰ ਵਿੱਚ ਜਦੋਂ ਲਿਜਾ ਕੇ ਬਿਠਾਇਆ, ਪ੍ਰਸ਼ਾਦਾ ਤਿਆਰ ਕਰਨ ਲੱਗੇ ਤੇ ਸੋਚਣ ਲੱਗੇ ਵੀ ਇਹ ਵੀ ਬੜੇ ਵੱਡੇ ਫਕੀਰ ਨੇ, ਇਹਨਾਂ ਲਈ ਚੌਂਕਾ ਤਿਆਰ ਕਰਨਾ ਪੈਣਾ। ਉਹਨਾਂ ਸਮਿਆਂ 'ਚ ਨਾ ਜਿਹੜੇ ਬਹੁਤ ਵੱਡੇ ਵੱਡੇ ਜੋਗੀ ਹੁੰਦੇ ਸਨ, ਫਕੀਰ ਹੁੰਦੇ ਸਨ, ਜਦੋਂ ਪ੍ਰਸ਼ਾਦਾ ਛਕਦੇ ਹੁੰਦੇ ਸੀ ਨਾ, ਗਾਂ ਦੇ ਗੋਬਰ ਨੂੰ ਪਹਿਲਾਂ ਜ਼ਮੀਨ ਤੇ ਫੇਰ ਕੇ ਫਿਰ ਪੂਰਾ ਚੌਂਕਾ ਤਿਆਰ ਕੀਤਾ ਜਾਂਦਾ ਸੀ, ਲੱਕੜਾਂ ਨੂੰ ਧੋਇਆ ਜਾਂਦਾ ਸੀ ਔਰ ਬੜੇ ਤਰੀਕੇ ਨਾਲ ਜਿਹੜਾ ਉਹ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਨੂੰ ਛਕਾਇਆ ਜਾਂਦਾ ਸੀ। ਤੇ ਜਦੋਂ ਭਾਈ ਲਾਲੋ ਜੀ ਤਿਆਰੀ ਕਰਨ ਲੱਗੇ ਤੇ ਗੁਰੂ ਨਾਨਕ ਦੇਵ ਸਾਹਿਬ ਨੇ ਰੋਕਤਾ, ਕਹਿਣ ਲੱਗੇ ਲਾਲੋ ਕੀ ਕਰਦਾ? ਮੇਰੇ ਲਈ ਤੇ ਸਾਰੀ ਧਰਤੀ ਹੀ ਚੌਂਕਾ ਹੈ, ਇਹ ਕੋਈ 10-20 ਫੁੱਟ ਥਾਂ ਮੇਰੇ ਲਈ ਚੌਂਕਾ ਨਹੀਂ। ਤੇ ਜਦੋਂ ਪ੍ਰਸ਼ਾਦਾ ਤਿਆਰ ਹੋਇਆ, ਕੋਧਰੇ ਦਾ ਪ੍ਰਸ਼ਾਦਾ, ਕਿਉਂਕਿ ਉਹਨਾਂ ਸਮਿਆਂ 'ਚ ਨਾ, ਅੱਜ ਤੇ ਜਿਵੇਂ ਆਮ ਕਰਕੇ ਹਰ ਘਰ ਵਿੱਚ ਕਣਕ ਦੀ ਰੋਟੀ ਪੱਕਦੀ ਹੈ, ਤੇ ਪੁਰਾਣੇ ਸਮਿਆਂ ਵਿੱਚ ਕਿਉਂਕਿ ਕਣਕ ਘੱਟ ਹੁੰਦੀ ਸੀ ਤੇ ਹੋਰ ਕੋਧਰੇ, ਬਾਜਰਾ, ਇਹ ਮਤਲਬ ਕਿ ਇਸ ਤਰ੍ਹਾਂ ਦੇ ਜਿਹੜੇ ਅਨਾਜ ਹੁੰਦੇ ਸੀਗੇ, ਇਹਨਾਂ ਦੀ ਪ੍ਰਸ਼ਾਦਾ ਆਮ ਕਰਕੇ ਘਰਾਂ 'ਚ ਜਿਹੜਾ ਉਹ ਬਣਾਇਆ ਜਾਂਦਾ ਸੀ। ਤੇ ਭਾਈ ਲਾਲੋ ਜੀ ਇੱਕ ਗਰੀਬ ਪਰਿਵਾਰ 'ਚੋਂ ਨੇ, ਕੋਧਰੇ ਦਾ ਪ੍ਰਸ਼ਾਦਾ ਜਦੋਂ ਛਕਾਇਆ ਤੇ ਭਾਈ ਮਰਦਾਨਾ ਜੀ ਨੇ ਪਹਿਲੀ ਬੁਰਕੀ ਮੂੰਹ 'ਚ ਪਾਈ, ਪ੍ਰਸ਼ਾਦਾ ਛਕਿਆ ਤੇ ਗੁਰੂ ਨਾਨਕ ਦੇਵ ਸਾਹਿਬ ਨੂੰ ਕਹਿਣ ਲੱਗੇ, ਭਾਈ ਮਰਦਾਨਾ ਜੀ, ਸੱਚੇ ਪਾਤਸ਼ਾਹ ਤੁਹਾਡੇ ਨਾਲ ਰਹਿੰਦਿਆਂ, ਦੇਸ਼ਾਂ ਵਿਦੇਸ਼ਾਂ 'ਚ ਵਿਚਰਦਿਆਂ ਬੜਾ ਕੁਝ ਖਾਧਾ, ਬੜੇ ਚੰਗੇ ਚੰਗੇ ਪਦਾਰਥ ਛਕੇ, ਪਰ ਜਿੰਨਾ ਆਨੰਦ ਕੋਦਰੇ ਦੇ ਪ੍ਰਸ਼ਾਦੇ 'ਚ ਅੱਜ ਆਇਆ, ਇੰਨਾ ਆਨੰਦ ਸੱਚੇ ਪਾਤਸ਼ਾਹ ਮੈਨੂੰ ਪੂਰੀ ਜ਼ਿੰਦਗੀ ਵਿੱਚ ਵੀ ਕਿਤੇ ਪ੍ਰਸ਼ਾਦਾ ਛਕਦਿਆਂ ਨਹੀਂ ਆਇਆ। ਤੇ ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਮਰਦਾਨਿਆਂ, ਇਹ ਲਾਲੋ ਦਾ ਪ੍ਰੇਮ ਹੈ, ਇਹ ਲਾਲੋ ਦਾ ਪਿਆਰ ਹੈ, ਇਹ ਉਹਦਾ ਸਤਿਕਾਰ ਹੈ, ਕਿਉਂਕਿ ਉਹਦੇ ਅੰਦਰ ਪ੍ਰੇਮ ਹੀ ਇੰਨਾ ਜ਼ਿਆਦਾ ਹੈ ਤੇ ਉਹਦੇ ਹੱਥਾਂ ਨਾਲ ਕੀਤਾ ਜਿਹੜਾ ਪ੍ਰਸ਼ਾਦਾ ਉਹਨੇ ਛਕਾਇਆ ਨਾ, ਉਹਦੇ ਵਿੱਚ ਇੰਨਾ ਪ੍ਰੇਮ ਭਰਿਆ ਹੋਇਆ ਵੀ ਇਹਦੇ ਵਰਗਾ ਰਸ ਕਿਤੇ ਹੋਰ ਨਹੀਂ ਹੋ ਸਕਦਾ। ਤੇ ਮਲਕ ਭਾਗੋ ਵਰਗਿਆਂ ਨੇ ਸੁਨੇਹਾ ਵੀ ਘੱਲਿਆ। ਹੁਣ ਮਲਕ ਭਾਗੋ ਦੇ ਘਰ ਵਿੱਚ ਵੀ ਇੱਕ ਵੱਡਾ ਪ੍ਰੋਗਰਾਮ ਸੀ, ਉਹਨੇ ਪੂਰੇ ਨਗਰ ਦੇ ਲੋਕਾਂ ਨੂੰ ਬੁਲਾਇਆ ਹੋਇਆ ਸੀ। ਤੇ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ, ਉਹਨੇ ਪੁੱਛਿਆ ਵੀ ਸਾਰੇ ਫਕੀਰ, ਸਾਰੇ ਨਗਰ ਦੇ ਲੋਕ ਆ ਗਏ? ਤੇ ਕਿਸੇ ਕਹਿ ਤਾ ਵੀ ਸਾਰੇ ਆ ਗਏ, ਪਰ ਇੱਕ ਜਣਾ ਨਹੀਂ ਆਇਆ। ਤੇ ਉਹ ਕੌਣ ਨਹੀਂ ਆਇਆ? ਤੇ ਕਿਸੇ ਨੇ ਦੱਸਿਆ, ਚੁਗਲੀ ਕਰਤੀ ਵੀ ਗੁਰੂ ਨਾਨਕ ਦੇਵ ਸਾਹਿਬ ਨਹੀਂ ਆਏ। ਤੇ ਜਦੋਂ ਗੁਰੂ ਨਾਨਕ ਦੇਵ ਸਾਹਿਬ ਫਿਰ ਮਲਕ ਭਾਗੋ ਦੇ ਘਰ 'ਚ ਆਏ, ਤੇ ਮਲਕ ਭਾਗੋ ਨੇ ਆਖਿਆ ਸੀ ਵੀ ਗੁਰੂ ਨਾਨਕ ਦੇਵ ਸਾਹਿਬ ਇੱਕ ਗਰੀਬ ਦੇ ਘਰ 'ਚ ਜਾ ਕੇ ਬਹਿ ਗਏ, ਆਹ ਵੇਖੋ ਕਿੱਡਾ ਵੱਡਾ ਮਹਿਲ ਹੈ ਮੇਰਾ, ਕੋਈ ਧਨ ਦੌਲਤ ਦੀ ਕਮੀ ਥੋੜ੍ਹਾ ਇੱਥੇ। ਇੱਥੇ ਆਉਂਦੇ, ਪ੍ਰਸ਼ਾਦਾ ਛਕਦੇ, ਕੁਛ ਵੀ ਕਿੰਨੇ 36 ਤਰ੍ਹਾਂ ਦੇ ਪਦਾਰਥ ਬਣੇ ਹੋਏ ਨੇ, ਕਿਤੇ ਇੱਕ ਗਰੀਬ ਦੇ ਘਰ 'ਚ ਜਾ ਕੇ ਡੇਰਾ ਲਾ ਲਿਆ। ਤੇ ਗੁਰੂ ਨਾਨਕ ਦੇਵ ਸਾਹਿਬ ਨੇ ਆਖਿਆ ਸੀ, ਆ ਜਿੰਨੀ ਤੂੰ ਕਮਾਈ ਲਈ ਫਿਰਦਾ ਨਾ, ਸਾਰੀ ਪਾਪਾਂ ਦੀ ਕਮਾਈ ਹੈ। ਇੱਕ ਨਾ ਕਿੱਕਰ ਦਾ ਬੀਜ ਗੁਰੂ ਨਾਨਕ ਦੇਵ ਸਾਹਿਬ ਨੇ ਤਲੀ ਤੇ ਰੱਖਿਆ ਤੇ ਵਿਖਾਇਆ ਮਲਕ ਭਾਗੋ ਨੂੰ। ਕਹਿੰਦੇ ਆ ਕਿੱਕਰ ਦਾ ਬੀਜ ਆ ਨਾ, ਇਹ ਸਾਰੇ ਬੀਜਾਂ ਤੋਂ ਜ਼ਿਆਦਾ ਕੋਮਲ ਹੁੰਦਾ ਹੈ। ਤੁਸੀਂ ਸਾਰੇ ਬੀਜ ਇਕੱਠੇ ਕਰ ਲਿਓ ਕਿ ਹਰ ਚੀਜ਼ ਦਾ, ਰੁੱਖਾਂ ਦੇ, ਸਬਜ਼ੀਆਂ ਦੇ, ਫਸਲਾਂ ਦੇ, ਜਿਹੜਾ ਕਿੱਕਰ ਦਾ ਬੀਜ ਹੋਏਗਾ ਨਾ, ਬੜਾ ਮੁਲਾਇਮ ਹੋਏਗਾ, ਬੜਾ ਮੁਲਾਇਮ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ ਆ ਵੇਖ ਕਿੱਕਰ ਦਾ ਬੀਜ ਬੜਾ ਮੁਲਾਇਮ ਹੈ, ਸਾਰੇ ਬੀਜਾਂ ਤੋਂ ਮੁਲਾਇਮ ਹੈ, ਪਰ ਜਦੋਂ ਇਹਨੂੰ ਜ਼ਮੀਨ ਵਿੱਚ ਬੀਜ ਦਿੱਤਾ ਜਾਂਦਾ ਹੈ ਨਾ, ਤੇ ਜਦੋਂ ਇਹਦਾ ਵੱਡਾ ਰੁੱਖ ਬਣ ਜਾਂਦਾ ਹੈ, ਜਦੋਂ ਕੰਡੇ ਲੱਗਦੇ ਨੇ ਨਾ ਕੰਡੇ, ਫਿਰ ਇਹ ਬੜਾ ਦੁੱਖ ਦਿੰਦੇ ਨੇ। ਲੋਕਾਂ ਨਾਲ ਝੂਠ ਮਾਰ ਕੇ, ਲੋਕਾਂ ਦਾ ਦੂਜਿਆਂ ਦਾ ਹੱਕ ਖਾ ਕੇ ਇਕੱਠਾ ਕੀਤਾ ਹੋਇਆ ਧਨ ਪਹਿਲਾਂ ਤੇ ਬੜਾ ਚੰਗਾ ਲੱਗਦਾ ਹੈ। ਜਦੋਂ ਬੰਦਾ ਦੂਜਿਆਂ ਦਾ ਹੱਕ ਮਾਰਦਾ, ਝੂਠ ਬੋਲਦਾ, ਠੱਗੀਆਂ ਮਾਰਦਾ, ਥੋੜ੍ਹਾ ਬਹੁਤਾ ਧਨ ਇਕੱਠਾ ਕਰਦਾ, ਉਹਨੂੰ ਬੜਾ ਆਨੰਦ ਆਉਂਦਾ ਵੀ ਬੜਾ ਵਧੀਆ, ਬੜਾ ਕੁਛ ਮੈਂ ਬਣਾ ਲਿਆ। ਪਰ ਜਦੋਂ ਉਹਦਾ ਵੱਡਾ ਰੁੱਖ ਬਣਦਾ ਨਾ, ਫਿਰ ਕੁਝ ਸਾਲਾਂ ਬਾਅਦ ਉਹਦੇ ਤੇ ਕੰਡੇ ਲੱਗਣੇ ਸ਼ੁਰੂ ਹੁੰਦੇ ਨੇ। ਉਹ ਕੰਡੇ ਕਈ ਤਰ੍ਹਾਂ ਦੇ ਹੁੰਦੇ ਨੇ।
ਔਲਾਦ ਕਹਿਆ ਨਹੀਂ ਮੰਨਦੀ, ਦੁਖੀ ਕਰਦੀ ਹੈ, ਇਹ ਵੀ ਤੇ ਕੰਡੇ ਹੀ ਨੇ। ਸਰੀਰ ਰੋਗੀ ਹੋ ਗਿਆ, ਮੰਜੀ ਤੇ ਪਿਆ, ਇਹ ਵੀ ਤੇ ਕੰਡੇ ਹੀ ਨੇ ਨਾ। ਮਨ ਦੁਖੀ ਹੈ, ਇਹ ਵੀ ਤੇ ਕੰਡੇ ਹੀ ਨੇ। ਹੁਣ ਇਹ ਜਦੋਂ ਕੰਡੇ ਚੁੱਭਣੇ ਸ਼ੁਰੂ ਹੁੰਦੇ ਨੇ ਨਾ, ਜਿਨ੍ਹਾਂ ਨੂੰ ਫੁੱਲ ਸਮਝਦੇ ਰਹੇ ਕਦੇ, ਉਹ ਕੰਡੇ ਜਦੋਂ ਬਣਦੇ ਨੇ, ਫਿਰ ਜ਼ਿੰਦਗੀ 'ਚ ਬੜਾ ਦੁੱਖ ਆਉਂਦਾ ਹੈ। ਗੁਰੂ ਨਾਨਕ ਦੇਵ ਸਾਹਿਬ ਕਹਿਣ ਲੱਗੇ, ਮਲਕ ਭਾਗੋ, ਇਹ ਗੱਲ ਪੱਲੇ ਬੰਨ੍ਹ ਲੈ, ਇਹ ਜਿਹੜਾ ਤੂੰ ਧਨ ਇਕੱਠਾ ਕੀਤਾ ਨਾ ਲੋਕਾਂ ਨਾਲ ਧੱਕਾ ਕਰ ਕਰਕੇ, ਕਿਉਂਕਿ ਉਹ ਇਲਾਕੇ ਦਾ ਹਾਕਮ ਸੀ, ਉਹਦਾ ਜ਼ੋਰ ਚੱਲਦਾ ਸੀ ਮਲਕ ਭਾਗੋ ਦਾ। ਤੇ ਸਤਿਗੁਰੂ ਕਹਿਣ ਲੱਗੇ ਵੀ ਇਹ ਬਾਅਦ ਵਿੱਚ ਤੈਨੂੰ ਬੜਾ ਪਰੇਸ਼ਾਨ ਕਰੇਗਾ, ਦੁਖੀ ਕਰੇਗਾ। ਇਸ ਕਰਕੇ ਇਹ ਜਿਹੜਾ ਤੇਰਾ ਹੱਕ ਬਣਦਾ ਉਹ ਰੱਖ, ਬਾਕੀ ਜਿਹੜਾ ਤੂੰ ਲੋਕਾਂ ਤੋਂ ਖੋਹਿਆ ਹੋਇਆ ਉਹ ਵੰਡ ਦੇ ਸਾਰਿਆਂ 'ਚ। ਤੇ ਮਲਕ ਭਾਗੋ ਨੇ ਬਚਨ ਮੰਨਿਆ, ਫਿਰ ਆਪਣਾ ਹੱਕ ਰੱਖਿਆ, ਬਾਕੀ ਜਿਹੜਾ ਉਹ ਗਰੀਬਾਂ ਦੇ ਵਿੱਚ ਵੰਡ ਦਿੱਤਾ ਜਿਨ੍ਹਾਂ।